ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। anmol vichar channel ਵਿੱਚ ਆਪ ਸਭ ਦਾ ਸਵਾਗਤ ਹੈ। ਆਪਣੀ ਅੱਜ ਦੀ ਵੀਡੀਓ ਉਹਨਾਂ ਦੇ ਲਈ ਆ ਜੋ ਬਹੁਤ ਜ਼ਿਆਦਾ ਚਿੰਤਾ ਕਰਦੇ ਨੇ। ਕਦੇ ਆਪਣੀ ਚਿੰਤਾ, ਆਪਣੇ ਕਾਰੋਬਾਰ ਦੀ ਚਿੰਤਾ, ਆਪਣੀ ਸਿਹਤ ਦੀ ਚਿੰਤਾ ਅਤੇ ਕਦੇ ਆਪਣੇ ਬੱਚਿਆਂ ਦੇ ਲਈ ਇਹ ਸਾਰੀਆਂ ਚਿੰਤਾਵਾਂ। ਤਾਂ ਜੋ ਵੀ ਭੈਣ ਭਰਾ ਬਹੁਤ ਜ਼ਿਆਦਾ ਚਿੰਤਾ ਕਰਦੇ ਨੇ ਨਾ, ਉਹਨਾਂ ਨੂੰ ਮਹਾਂਪੁਰਖ ਜੀ ਕਹਿੰਦੇ ਕਿ ਭਾਈ ਚਿੰਤਾ ਕੀਤਿਆਂ ਕੁਝ ਨਹੀਂ ਬਣਦਾ। ਜੇਕਰ ਕਿਸੇ ਵੀ ਗੱਲ ਦੀ ਮਨ ਦੇ ਉੱਤੇ ਕੋਈ ਚਿੰਤਾ ਏ, ਪਰੇਸ਼ਾਨੀ ਆ, ਕੋਈ ਬੋਝ ਆ ਨਾ, ਤਾਂ ਉੱਥੇ ਆਪਾਂ ਇਹ ਪਾਠ ਕਰਨਾ ਹੈ ਜਾਂ ਫਿਰ ਇਸ ਸ਼ਬਦ ਦਾ ਜਾਪ ਕਰਨਾ ਹੈ। ਤਾਂ ਦੇਖਣਾ ਸਾਡੇ ਮਨ ਦੀਆਂ ਜੋ ਵੀ ਚਿੰਤਾਵਾਂ ਨੇ, ਪਰੇਸ਼ਾਨੀਆਂ ਨੇ, ਉਹ ਸਾਰੀਆਂ ਦੂਰ ਹੋਣਗੀਆਂ। ਤਾਂ ਉਹ ਕਿਹੜਾ ਪਾਠ ਆ ਜਾਂ ਕਿਹੜੇ ਸ਼ਬਦ ਦਾ ਜਾਪ ਆ, ਕਿੰਜ ਆਪਾਂ ਕਰਨਾ ਹੈ ਅਤੇ ਇਹ ਪਾਠ ਅਤੇ ਸ਼ਬਦ ਸਾਡੇ ਮਨ ਦੀਆਂ ਚਿੰਤਾਵਾਂ ਨੂੰ ਕਿੰਜ ਦੂਰ ਕਰਨਗੇ, ਇਹ ਸਾਰੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਇਸ ਕਰਕੇ ਵੀਡੀਓ ਨੂੰ ਪੂਰਾ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਨਾ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਫਿਰ ਤੁਸੀਂ ਇਸ ਨੂੰ ਲਾਈਕ ਅਤੇ ਸ਼ੇਅਰ ਕਰ ਦੇਣਾ ਤਾਂ ਜੋ ਇਹ ਮੈਸੇਜ ਹੋਰ ਵੀ ਭੈਣ ਭਰਾਵਾਂ ਤੱਕ ਪਹੁੰਚ ਸਕੇ, ਅਤੇ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜਾਂ ਫਿਰ ਵਾਹਿਗੁਰੂ ਜੀ ਜ਼ਰੂਰ ਲਿਖ ਕੇ ਆਉਣਾ। ਤਾਂ ਆਓ ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ ਜੀ, ਕਈ ਭੈਣ ਭਰਾ ਐਸੇ ਵੀ ਆ ਜੋ ਨਿੱਕੀ ਨਿੱਕੀ ਗੱਲ ਤੇ ਬਹੁਤ ਚਿੰਤਾ ਕਰਦੇ ਨੇ। ਜਿਵੇਂ ਕਿ ਘਰ ਦਾ ਕੋਈ ਜੀ ਘਰੋਂ ਬਾਹਰ ਗਿਆ ਏ ਕਿਸੇ ਕੰਮ ਤੇ, ਤਾਂ ਉਹਦੇ ਬਾਰੇ ਸੋਚ ਸੋਚ ਕੇ ਚਿੰਤਾਗ੍ਰਸਤ ਕਿ ਉਹ ਜਿੱਥੇ ਗਿਆ ਏ ਠੀਕ ਠਾਕ ਪਹੁੰਚ ਜਾਵੇ, ਰਸਤੇ ਦੇ ਵਿੱਚ, ਸਫ਼ਰ ਦੇ ਵਿੱਚ ਉਹਦਾ ਕੋਈ ਨੁਕਸਾਨ ਨਾ ਹੋ ਜਾਵੇ, ਜਿਸ ਕੰਮ ਦੇ ਲਈ ਗਿਆ ਏ ਉਹਦਾ ਕੰਮ ਠੀਕ ਠਾਕ ਹੋ ਜਾਵੇ। ਆਪਣੇ ਜਾਂ ਫਿਰ ਆਪਣੀ ਸਿਹਤ ਦੇ ਲਈ ਜਾਂ ਆਪਣੇ ਬੱਚਿਆਂ ਦੀ ਸਿਹਤ ਦੇ ਲਈ ਬੜੀ ਚਿੰਤਾ ਕਰਦੇ ਨੇ। ਜੇਕਰ ਆਪਣੇ ਸਰੀਰ ਨੂੰ ਕੋਈ ਦੁੱਖ ਰੋਗ ਲੱਗਾ ਏ ਫਿਰ ਤਾਂ ਚਿੰਤਾ ਕਰਨੀ ਕਰਨੀ ਆ, ਪਰ ਕਈ ਵਾਰ ਕਿਸੇ ਦਾ ਦੁੱਖ ਰੋਗ ਸੁਣ ਕੇ ਚਿੰਤਾ ਦੇ ਵਿੱਚ ਪੈ ਜਾਂਦੇ ਆ ਵੀ ਕਿਤੇ ਆਹ ਸਾਰਾ ਕੁਝ ਮੇਰੇ ਨਾਲ ਹੀ ਨਾ ਹੋ ਜਾਵੇ। ਭਾਵ ਕਿ ਹਰ ਨਿੱਕੀ ਨਿੱਕੀ ਗੱਲ ਦੇ ਉੱਤੇ ਚਿੰਤਾ ਕਰਨੀ, ਪਰੇਸ਼ਾਨ ਰਹਿਣਾ। ਤੇ ਜਿਹੜੇ ਨਿੱਕੀ ਨਿੱਕੀ ਗੱਲ ਦੇ ਉੱਤੇ ਚਿੰਤਾ ਕਰਦੇ ਨੇ, ਉਹਨਾਂ ਦੀ ਜ਼ਿੰਦਗੀ ਦੇ ਵਿੱਚ ਜਦੋਂ ਕੋਈ ਵੱਡੀ ਮੁਸੀਬਤ ਆ ਜਾਵੇ, ਕੋਈ ਵੱਡੀ ਬਿਪਤਾ ਆ ਜਾਵੇ, ਤਾਂ ਫਿਰ ਉਹ ਕਿੰਨੀ ਚਿੰਤਾ ਕਰਦੇ ਹੋਣਗੇ। ਪਰ ਇੱਥੇ ਮਹਾਂਪੁਰਖ ਜੀ ਕਹਿੰਦੇ ਭਾਵੇਂ ਗੱਲ ਕੋਈ ਨਿੱਕੀ ਆ ਤੇ ਭਾਵੇਂ ਵੱਡੀ, ਉਹਦੀ ਚਿੰਤਾ ਨਹੀਂ ਕਰਨੀ, ਕਿਉਂਕਿ ਚਿੰਤਾ ਕੀਤਿਆਂ ਅੱਜ ਤੱਕ ਕਿਸੇ ਦਾ ਕੁਝ ਨਹੀਂ ਬਣਿਆ। ਚਿੰਤਾ ਕਰਨ ਦੇ ਨਾਲ ਸਾਡੀ ਜ਼ਿੰਦਗੀ ਦੀਆਂ ਜਿਹੜੀਆਂ ਮੁਸ਼ਕਲਾਂ ਪਰੇਸ਼ਾਨੀਆਂ ਨੇ ਨਾ, ਸਗੋਂ ਹੋਰ ਵੱਧ ਜਾਂਦੀਆਂ ਨੇ। ਕਿਉਂਕਿ ਜਦੋਂ ਆਪਾਂ ਵਾਰ-ਵਾਰ ਇੱਕੋ ਗੱਲ ਬਾਰੇ ਸੋਚਦੇ ਹਾਂ, ਚਿੰਤਾ ਕਰਦੇ ਹਾਂ, ਤਾਂ ਅਸੀਂ ਉਸ ਮੁਸ਼ਕਲ ਪਰੇਸ਼ਾਨੀ ਦਾ ਹੱਲ ਨਹੀਂ ਲੱਭ ਪਾਉਂਦੇ, ਬਲਕਿ ਆਪਣੇ ਸਰੀਰ ਨੂੰ ਕਈ ਤਰ੍ਹਾਂ ਦੇ ਦੁੱਖ ਰੋਗ ਲਾ ਲੈਂਦੇ ਹਾਂ। ਕਿਉਂਕਿ ਚਿੰਤਾ ਨੂੰ ਚਿਤਾ ਦੇ ਸਮਾਨ ਕਿਹਾ ਹੈ ਕਿ ਚਿੰਤਾ ਬੰਦੇ ਨੂੰ ਅੰਦਰੋਂ ਅੰਦਰੀ ਖਾ ਜਾਂਦੀ ਆ।
ਤਾਂ ਇਸ ਕਰਕੇ ਚਿੰਤਾ ਤਾਂ ਬਿਲਕੁਲ ਨਹੀਂ ਕਰਨੀ, ਕਿਉਂਕਿ ਚਿੰਤਾ ਕਰਨ ਦੇ ਨਾਲ ਕੋਈ ਵੀ ਮਸਲਾ ਹੱਲ ਹੋਣਾ ਹੀ ਨਹੀਂ ਆ। ਇਹ ਤਾਂ ਲਿਖ ਕੇ ਰੱਖ ਲਓ ਆਪਣੇ ਘਰ ਦੇ ਵਿੱਚ ਕਿ ਚਿੰਤਾ ਕੀਤਿਆਂ ਕੁਝ ਨਹੀਂ ਬਣਨਾ। ਹਾਂ, ਜਦੋਂ ਅਸੀਂ ਉਸ ਚਿੰਤਾ ਦਾ, ਉਸ ਮੁਸ਼ਕਲ ਦਾ ਹੱਲ ਲੱਭਾਂਗੇ, ਫਿਰ ਸਾਡੀ ਜ਼ਿੰਦਗੀ ਦੇ ਮਸਲੇ ਹੱਲ ਹੋਣਗੇ। ਤਾਂ ਸਭ ਤੋਂ ਪਹਿਲਾਂ ਤਾਂ ਆਪਾਂ ਚਿੰਤਾ ਦੀ, ਦੁੱਖ ਦੀ ਘੜੀ ਦੇ ਵਿੱਚ ਆਪਣੇ ਗੁਰੂ ਦਾ ਲੜ ਫੜਨਾ ਹੈ। ਗੁਰੂ ਦਾ ਲੜ ਫੜਨਾ ਭਾਵ ਗੁਰਬਾਣੀ ਦਾ ਪਾਠ ਕਰਨਾ, ਕਿਉਂਕਿ ਬਾਣੀ ਗੁਰੂ, ਗੁਰੂ ਹੈ ਬਾਣੀ। ਜਿਹਨੇ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ, ਸਮਝੋ ਉਹਨੇ ਆਪਣੇ ਗੁਰੂ ਦਾ ਲੜ ਫੜ ਲਿਆ ਹੈ, ਗੁਰੂ ਦੀ ਉਹਦੇ ਉੱਤੇ ਕਿਰਪਾ ਹੋ ਗਈ। ਜਦੋਂ ਹੀ ਆਪਣੇ ਗੁਰੂ ਨੂੰ ਅਸੀਂ ਯਾਦ ਕਰਦੇ ਹਾਂ, ਆਪਣੀਆਂ ਚਿੰਤਾਵਾਂ ਪਰੇਸ਼ਾਨੀਆਂ ਦੇ ਹੱਲ ਉਹਨਾਂ ਤੋਂ ਮੰਗਦੇ ਹਾਂ, ਤਾਂ ਸਤਿਗੁਰ ਸੱਚੇ ਪਾਤਸ਼ਾਹ ਉਸੇ ਵੇਲੇ ਸਾਡੇ ਉੱਤੇ ਸਹਾਈ ਹੁੰਦੇ ਆ। ਇੱਧਰ ਆਪਾਂ ਬਾਣੀ ਪੜ੍ਹਨੀ ਸ਼ੁਰੂ ਕੀਤੀ, ਉਧਰ ਮੇਰੇ ਗੁਰੂ ਨਾਨਕ ਪਾਤਸ਼ਾਹ, ਕਲਗੀਧਰ ਪਾਤਸ਼ਾਹ ਸਾਨੂੰ ਉਸ ਚਿੰਤਾ ਦੇ ਵਿੱਚੋਂ ਬਾਹਰ ਕੱਢਣ ਦਾ ਕੋਈ ਬਿੱਧ ਬਣਾਉਣੀ ਸ਼ੁਰੂ ਕਰ ਦਿੰਦੇ ਨੇ। ਤਾਂ ਇਸ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਕੋਈ ਛੋਟੀ ਵੱਡੀ ਮੁਸੀਬਤ ਪਰੇਸ਼ਾਨੀ ਆਵੇ ਤਾਂ ਚਿੰਤਾ ਤਾਂ ਬਿਲਕੁਲ ਨਹੀਂ ਕਰਨੀ। ਸਭ ਤੋਂ ਪਹਿਲਾਂ ਆਪਣੇ ਗੁਰੂ ਦੇ ਅੱਗੇ ਅਰਦਾਸ ਬੇਨਤੀ ਕਰਨੀ ਆ, ਗੁਰਬਾਣੀ ਦਾ ਪਾਠ ਕਰਨਾ ਹੈ। ਅਤੇ ਗੁਰਬਾਣੀ ਦਾ ਪਾਠ ਕਿਹੜਾ ਕਰਨਾ ਹੈ? ਇੱਥੇ ਭਾਵੇਂ ਤੁਸੀਂ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਭਾਵੇਂ ਮੂਲ ਮੰਤਰ ਜੀ ਦਾ ਜਾਪ ਕਰ ਲਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਜਿੰਨੀ ਵੀ ਬਾਣੀ ਹੈ ਨਾ, ਬਰਾਬਰ ਤਾਕਤਵਰ ਆ, ਬਰਾਬਰ ਪਾਵਰਫੁੱਲ ਆ। ਇਸ ਕਰਕੇ ਮਨ ਦੇ ਵਿੱਚ ਕੋਈ ਵੀ ਇੱਦਾਂ ਦਾ ਸ਼ੰਕਾ ਲਿਆ ਕੇ ਬਾਣੀ ਨਹੀਂ ਪੜ੍ਹਨੀ ਕਿ ਕਿਹੜਾ ਪਾਠ ਕਰਾਂ ਜ਼ਿਆਦਾ ਤਾਕਤਵਰ ਆ, ਕਿਹੜਾ ਘੱਟ। ਨਾ, ਬਾਣੀ ਦਾ ਕੋਈ ਇੱਕ ਸ਼ਬਦ ਵੀ ਅਸੀਂ ਪੂਰੇ ਭਰੋਸੇ ਦੇ ਨਾਲ ਜਾਪ ਕਰਨਾ ਸ਼ੁਰੂ ਕਰ ਦਈਏ, ਪਾਠ ਕਰਨਾ ਸ਼ੁਰੂ ਕਰ ਦਈਏ, ਤਾਂ ਸਤਿਗੁਰ ਸੱਚੇ ਪਾਤਸ਼ਾਹ ਸਾਡੇ ਉੱਤੇ ਜ਼ਰੂਰ ਕਿਰਪਾ ਕਰਦੇ ਨੇ। ਤਾਂ ਭਰੋਸਾ ਰੱਖ ਕੇ ਗੁਰਬਾਣੀ ਦਾ ਪਾਠ ਕਰਨਾ ਹੈ। ਜਪਜੀ ਸਾਹਿਬ ਜੀ ਦਾ ਪਾਠ ਕਰ ਲਓ। ਜੇਕਰ ਜਪਜੀ ਸਾਹਿਬ ਜੀ ਦਾ ਪਾਠ ਨਹੀਂ ਕਰ ਸਕਦੇ, ਕਿਉਂਕਿ ਕਈ ਵਾਰ ਕੀ ਹੁੰਦਾ ਕਿ ਜਦੋਂ ਕੋਈ ਚਿੰਤਾ ਪਰੇਸ਼ਾਨੀ ਵੱਡੀ ਹੋਵੇ ਨਾ, ਤਾਂ ਕਿਸੇ ਦੇ ਨਾਲ ਗੱਲ ਕਰਨ ਨੂੰ ਦਿਲ ਨਹੀਂ ਕਰਦਾ, ਕਿਸੇ ਕੰਮ ਵਿੱਚ ਮਨ ਨਹੀਂ ਲੱਗਦਾ। ਇੱਥੋਂ ਤੱਕ ਕਿ ਗੁਰਬਾਣੀ ਦਾ ਪਾਠ ਕਰਨ ਦੇ ਵਿੱਚ ਵੀ ਸਾਡਾ ਮਨ ਨਹੀਂ ਜੁੜਦਾ, ਸਾਡਾ ਮਨ ਵਾਰ-ਵਾਰ ਉਸੇ ਚਿੰਤਾ ਪਰੇਸ਼ਾਨੀ ਵੱਲ ਜਾਂਦਾ ਹੈ। ਤਾਂ ਇੱਥੇ ਸੌਖਾ ਤਰੀਕਾ ਹੁੰਦਾ ਵੀ ਜਾਂ ਤਾਂ ਆਪਾਂ ਵਾਹਿਗੁਰੂ ਜੀ ਦਾ ਸਿਮਰਨ ਕਰੀਏ, ਅੱਖਾਂ ਬੰਦ ਕਰਕੇ ਇਕਾਂਤ ਜਗ੍ਹਾ ਦੇ ਵਿੱਚ ਬੈਠ ਕੇ ਵਾਹਿਗੁਰੂ ਵਾਹਿਗੁਰੂ ਜੀ ਦਾ ਜਾਪ ਕਰੀਏ, ਕਿਉਂਕਿ ਮਨ ਤਾਂ ਇੱਥੋਂ ਵੀ ਵਾਰ-ਵਾਰ ਬਾਹਰ ਜਾਵੇਗਾ, ਪਰ ਇੱਥੋਂ ਆਪਾਂ ਛੇਤੀ ਲੈ ਆਵਾਂਗੇ। ਪਾਠ ਕਰਦਿਆਂ ਕਈ ਵਾਰੀ ਪਤਾ ਹੀ ਨਹੀਂ ਲੱਗਦਾ ਕਿ ਆਪਾਂ ਗੁਰਬਾਣੀ ਦਾ ਪਾਠ ਕਰਨਾ ਸ਼ੁਰੂ ਕੀਤਾ, ਉਦੋਂ ਤਾਂ ਮਨ ਸਾਡੇ ਵੱਸ ਵਿੱਚ ਸੀ, ਪਰ ਪਤਾ ਹੀ ਨਹੀਂ ਲੱਗਾ ਕਿ ਸਾਡਾ ਮਨ ਸਾਨੂੰ ਕਦੋਂ ਦੂਰ ਦੀਆਂ ਸੈਰਾਂ ਤੇ ਨਿਕਲ ਗਿਆ। ਗੁਰਬਾਣੀ ਦੇ ਪਾਠ ਦੇ ਭੋਗ ਤੇ ਜਾ ਕੇ ਪਤਾ ਲੱਗਦਾ ਵੀ ਅੱਛਾ, ਮਨ ਤਾਂ ਕਿਤੇ ਹੋਰ ਹੀ ਤੁਰਿਆ ਫਿਰਦਾ ਸੀ। ਸੋ ਇੱਥੇ ਆਪਾਂ ਵਾਹਿਗੁਰੂ ਜੀ ਦਾ ਜਾਪ ਕਰ ਸਕਦੇ ਹਾਂ ਜਾਂ ਮੂਲ ਮੰਤਰ ਜੀ ਦਾ ਜਾਪ ਕਰਨਾ ਹੈ। ਅਤੇ ਕਰਨਾ ਕਿੱਥੇ ਆ? ਕੋਸ਼ਿਸ਼ ਕਰੋ ਕਿ ਜਿੱਥੇ ਆਪਾਂ ਰੋਜ਼ ਆਪਣਾ ਨਿਤਨੇਮ ਕਰਦੇ ਹਾਂ, ਜਿਵੇਂ ਆਪਾਂ ਅੰਮ੍ਰਿਤ ਵੇਲੇ, ਸ਼ਾਮ ਵੇਲੇ ਗੁਰਬਾਣੀ ਦਾ ਪਾਠ ਕਰਦੇ ਹਾਂ ਤਾਂ ਕੋਈ ਇੱਕ ਜਗ੍ਹਾ ਨਿਰਧਾਰਤ ਕੀਤੀ ਹੋਵੇਗੀ ਨਾ, ਜੇ ਨਹੀਂ ਕੀਤੀ ਤਾਂ ਉਹ ਜਗ੍ਹਾ ਇੱਕੋ ਹੀ ਨਿਰਧਾਰਤ ਕਰਨੀ ਚਾਹੀਦੀ ਹੈ ਵੀ ਰੋਜ਼ ਇੱਕੋ ਥਾਂ ਤੇ ਬੈਠ ਕੇ ਪਾਠ ਕਰੀਏ। ਮਹਾਂਪੁਰਖ ਜੀ ਕਹਿੰਦੇ ਜਿੱਥੇ ਆਪਾਂ ਬੈਠ ਕੇ ਪਾਠ ਕਰਦੇ ਹਾਂ ਉਹ ਜਗ੍ਹਾ ਹੀ ਇੰਨੀ ਪਾਵਰਫੁੱਲ, ਇੰਨੀ ਤਾਕਤਵਰ ਹੋ ਜਾਂਦੀ ਆ ਕਿ ਕਈ ਵਾਰ ਬੰਦਾ ਬਹੁਤ ਜ਼ਿਆਦਾ ਪਰੇਸ਼ਾਨ ਹੋਵੇ, ਉਹਦੀ ਜ਼ਿੰਦਗੀ ਦੀਆਂ ਪਰੇਸ਼ਾਨੀਆਂ ਦੇ ਹੱਲ ਉਹਨੂੰ ਨਾ ਮਿਲ ਰਹੇ ਹੋਣ, ਤਾਂ ਆਪਾਂ ਸਿਰਫ ਉਸ ਜਗ੍ਹਾ ਦੇ ਉੱਤੇ ਜਾ ਕੇ ਹੀ ਬੈਠ ਜਾਈਏ ਨਾ, ਸਾਡਾ ਮਨ ਸ਼ਾਂਤ ਹੋ ਜਾਂਦਾ ਏ। ਉਸ ਜਗ੍ਹਾ, ਉਸ ਥਾਂ ਦੀ ਪਾਵਰ ਇੰਨੀ ਵੱਧ ਜਾਂਦੀ ਆ। ਤਾਂ ਇੱਕੋ ਜਗ੍ਹਾ ਦੇ ਉੱਤੇ ਬੈਠ ਕੇ ਆਪਣਾ ਅੰਮ੍ਰਿਤ ਵੇਲੇ ਦਾ ਨਿਤਨੇਮ ਕਰਨਾ ਚਾਹੀਦਾ ਏ। ਸ਼ਾਮ ਨੂੰ ਰਹਿਰਾਸ ਸਾਹਿਬ ਦਾ ਪਾਠ। ਬਸ ਕੋਈ ਵੀ ਬਿਪਤਾ ਹੋਵੇ, ਪਰੇਸ਼ਾਨੀ ਹੋਵੇ, ਟੈਨਸ਼ਨ ਹੋਵੇ, ਆਪਣੇ ਗੁਰੂ ਨੂੰ ਯਾਦ ਕਰਨਾ ਹੈ, ਗੁਰਬਾਣੀ ਦਾ ਪਾਠ ਕਰਨਾ ਹੈ। ਗੁਰਬਾਣੀ ਦਾ ਪਾਠ, ਗੁਰਬਾਣੀ ਦਾ ਸ਼ਬਦ ਜਿਹੜਾ ਮਰਜ਼ੀ ਕਰ ਲਓ, ਸਭ ਦੇ ਵਿੱਚ ਗੁਰੂ ਨਾਨਕ ਪਾਤਸ਼ਾਹ ਪ੍ਰਤੱਖ ਵਰਤ ਰਹੇ ਨੇ। ਅਤੇ ਦੂਸਰੀ ਗੱਲ, ਜਦੋਂ ਆਪਾਂ ਗੁਰਬਾਣੀ ਦਾ ਪਾਠ ਕਰਦੇ ਹਾਂ ਨਾ, ਸਾਡਾ ਮਨ ਸ਼ਾਂਤ ਹੋ ਜਾਂਦਾ ਹੈ ਅਤੇ ਜਦੋਂ ਮਨ ਸ਼ਾਂਤ ਹੁੰਦਾ ਹੈ ਫਿਰ ਸਾਨੂੰ ਸਾਡੀਆਂ ਸਾਰੀਆਂ ਮੁਸ਼ਕਲਾਂ ਪਰੇਸ਼ਾਨੀਆਂ ਦੇ ਹੱਲ ਸਾਫ਼ ਸਪਸ਼ਟ ਦਿਸਦੇ ਆ। ਜਦੋਂ ਮਨ ਪਰੇਸ਼ਾਨ ਹੁੰਦਾ ਹੈ ਨਾ, ਕਈ ਵਾਰ ਸਾਡੀ ਮੁਸ਼ਕਲ ਦਾ ਹੱਲ ਸਾਡੇ ਸਾਹਮਣੇ ਪਿਆ ਹੁੰਦਾ ਹੈ, ਸਾਨੂੰ ਦਿਸਦਾ ਹੀ ਨਹੀਂ ਆ। ਤਾਂ ਸਭ ਤੋਂ ਜ਼ਰੂਰੀ ਗੱਲ ਆ ਆਪਣੇ ਮਨ ਨੂੰ ਸ਼ਾਂਤ ਕਰਨਾ, ਤੇ ਮਨ ਸ਼ਾਂਤ ਹੁੰਦਾ ਹੈ ਗੁਰੂ ਦੇ ਲੜ ਲੱਗ ਕੇ। ਜੇ ਗੁਰੂ ਘਰੇ ਜਾਣਾ ਚਾਹੁੰਦੇ ਆ, ਗੁਰੂ ਘਰ ਜਾ ਕੇ ਗੁਰੂ ਦੀ ਗੋਦ ਦੇ ਵਿੱਚ ਬੈਠ ਕੇ, ਭਾਵ ਕਿ ਗੁਰੂ ਦੀ ਹਜ਼ੂਰੀ ਦੇ ਵਿੱਚ ਬੈਠ ਕੇ ਸਿਮਰਨ ਕਰ ਲਓ, ਮੂਲ ਮੰਤਰ ਜਾਪ ਕਰ ਲਓ, ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹ ਲਓ, ਸੁਖਮਨੀ ਸਾਹਿਬ ਜੀ ਦਾ ਪਾਠ ਕਰ ਲਓ। ਭਾਵ ਕਿ ਜੋ ਵੀ ਗੁਰਬਾਣੀ ਦਾ ਪਾਠ ਤੁਹਾਨੂੰ ਸਰਲ ਲੱਗਦਾ ਹੈ ਉਹ ਕਰ ਲਓ, ਜਾਂ ਜਿਸ ਵੀ ਸ਼ਬਦ ਨੂੰ ਜਾਪ ਕਰਕੇ ਤੁਹਾਡੇ ਮਨ ਨੂੰ ਸ਼ਾਂਤੀ ਸਕੂਨ ਮਿਲਦਾ ਹੈ ਉਹ ਸ਼ਬਦ ਜਾਪ ਕਰ ਲਓ। ਸਭ ਦੇ ਵਿੱਚ ਪ੍ਰਤੱਖ ਗੁਰੂ ਨਾਨਕ ਪਾਤਸ਼ਾਹ ਆਪ ਵਰਤ ਰਹੇ ਨੇ। ਖਾਸ ਕਰਕੇ ਭੈਣਾਂ ਦੇ ਅੱਗੇ ਬੇਨਤੀ ਹੈ ਕਿ ਭੈਣਾਂ ਬਹੁਤ ਜ਼ਿਆਦਾ ਚਿੰਤਾ ਕਰਦੀਆਂ ਨੇ। ਬੱਚੇ ਸਕੂਲ ਵੀ ਪੜ੍ਹਨ ਜਾਂਦੇ ਆ ਨਾ, ਮਗਰੋਂ ਇਹੀ ਚਿੰਤਾ ਹੁੰਦੀ ਹੈ ਕਿ ਸਾਡਾ ਬੱਚਾ ਠੀਕ ਠਾਕ ਹੋਵੇ। ਮਨ ਦੇ ਵਿੱਚ ਕਈ ਤਰ੍ਹਾਂ ਦੇ ਵਿਚਾਰ ਚੱਲਦੇ ਰਹਿੰਦੇ ਆ। ਤਾਂ ਭੈਣਾਂ ਦੇ ਅੱਗੇ, ਮਾਵਾਂ ਦੇ ਅੱਗੇ ਖਾਸ ਕਰਕੇ ਬੇਨਤੀ ਹੈ ਕਿ ਚਿੰਤਾ ਕਰਨ ਦੀ ਜਗ੍ਹਾ ਗੁਰੂ ਨੂੰ ਯਾਦ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ ਆਪਣੇ ਬੱਚੇ ਦੀ ਤੰਦਰੁਸਤੀ ਤਰੱਕੀ ਦੇ ਲਈ, ਜਾਂ ਜਿਸ ਜੀਅ ਦੇ ਲਈ ਵੀ ਤੁਸੀਂ ਬਹੁਤ ਜ਼ਿਆਦਾ ਚਿੰਤਾ ਕਰਦੇ ਆ ਨਾ, ਉਹਦੇ ਲਈ ਗੁਰਬਾਣੀ ਦਾ ਪਾਠ ਕਰਕੇ ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ। ਅਤੇ ਅਰਦਾਸ ਬੇਨਤੀ ਦੇ ਵਿੱਚ ਆਪਣੇ ਉਸ ਬੱਚੇ ਦੇ ਲਈ ਜਾਂ ਉਸ ਜੀਅ ਦੇ ਲਈ ਚੰਗੀ ਮੱਤ ਬੁੱਧ ਮੰਗਣੀ ਆ, ਉਹਦੇ ਲਈ ਅੰਮ੍ਰਿਤ ਵੇਲਾ ਮੰਗਣਾ ਹੈ, ਅੰਮ੍ਰਿਤ ਵੇਲੇ ਦਾ ਨਾਮ ਮੰਗਣਾ ਹੈ। ਕਿਉਂਕਿ ਜਦੋਂ ਹੀ ਉਹ ਜੀਅ ਗੁਰੂ ਦੇ ਲੜ ਲੱਗੇਗਾ ਨਾ, ਫਿਰ ਗੁਰੂ ਸਾਹਿਬ ਜੀ ਨੂੰ ਉਹਦੀ ਚਿੰਤਾ ਹੋਵੇਗੀ, ਫਿਰ ਸਾਨੂੰ ਉਹਦੀ ਚਿੰਤਾ ਕਰਨ ਦੀ ਕੋਈ ਲੋੜ ਨਹੀਂ ਪੈਣੀ। ਗੁਰੂ ਸਾਹਿਬ ਜੀ ਨੇ ਆਪੇ ਹੀ ਉਹਨੂੰ ਸਿੱਧੇ ਰਾਹ ਪਾ ਲੈਣਾ ਏ। ਤਾਂ ਜਿਸ ਜੀਅ ਨੂੰ ਵੀ ਤੁਸੀਂ ਬਹੁਤ ਜ਼ਿਆਦਾ ਪਿਆਰ ਕਰਦੇ ਆ ਨਾ, ਉਹਦੇ ਲਈ ਗੁਰੂ ਤੋਂ ਅੰਮ੍ਰਿਤ ਵੇਲਾ ਤੇ ਅੰਮ੍ਰਿਤ ਵੇਲੇ ਦਾ ਨਾਮ ਮੰਗੋ, ਚੰਗੀ ਮੱਤ ਬੁੱਧ।